ਰੈਜ਼ੀਡੈਂਸੀ ਤੋਂ। ਆ ਦੇਖ ਲਓ, ਆ ਦੇਖ ਲਓ,
ਨਹੀਂ, ਕਿੰਨਾ ਕੋ ਪਾਸਪੋਰਟ ਇਹਨਾਂ ਕੋ ਹੈ?
ਆ ਦੇਖ ਲਓ, ਭੱਜਦੇ ਨੇ। ਆ ਦੇਖ ਲਓ, ਬੱਚੇ ਜਿਹਦਾ ਬੱਚਾ ਹੋਣਾ ਹੁੰਦਾ, ਕਹਿੰਦੇ ਉਹਦੇ ਇੱਕ ਬੂੰਦ ਨਾ ਹੋ ਜਾਂਦਾ, ਇੱਕ ਬੂੰਦ ਨਾ ਹੋ ਜਾਂਦਾ, ਇੱਕ ਬੂੰਦ ਨਾ ਹੋ ਜਾਂਦਾ।
ਇਹ ਕੌਣ ਨੇ ਜੀ ਇਹਨਾਂ ਦੇ?
ਇਹ ਲਫ਼ਜ਼ ਇਹਦੇ ਸਹੁਰੇ ਸਾਹਿਬ ਦੇ ਨੇ।
ਨਹੀਂ, ਉਹ ਤੁਸੀਂ ਚੈੱਕ।
ਹੈਲੋ, ਆ ਦੇਖ ਲਓ, ਕਿਸੇ ਹੋਰ ਨੂੰ ਨੰਬਰ ਦੇਤਾ। ਹੈਲੋ ਇੰਦਰ, ਕਿੱਥੇ ਹੋ ਤੁਸੀਂ? ਘਰ ਕਿਉਂ ਨਹੀਂ ਆਉਂਦੇ ਪਏ? ਘਰੇ ਆਓ। ਦੇਖ ਲਓ, ਏਦਾਂ ਕਰਦਾ ਮੁੰਡਾ।
ਪੰਗਾ ਪੰਗਾ ਪੰਗਾ। Spain ਤੋਂ ਆਈ ਪਤਨੀ ਦਾ ਪਤੀ ਤੇ ਸਹੁਰੇ ਪਰਿਵਾਰ ਨਾਲ ਪੈ ਗਿਆ ਪੰਗਾ। ਪਤਨੀ ਦਾ ਇਲਜ਼ਾਮ ਹੈ ਕਿ ਉਸ ਦਾ ਸਹੁਰਾ ਤੇ ਸਹੁਰਾ ਪਰਿਵਾਰ ਪ੍ਰੈਸ਼ਰ ਪਾ ਰਿਹਾ ਹੈ ਕਿ ਉਹ ਬੱਚੇ ਨੂੰ ਜਨਮ ਨਹੀਂ ਦੇ ਪਾ ਰਹੀ। ਇਸ ਦੇ ਨਾਲ ਨਾਲ ਉਸਨੇ ਇਲਜ਼ਾਮ ਲਾਇਆ ਕਿ ਉਸ ਦਾ ਪਾਸਪੋਰਟ ਵੀ ਉਸ ਦੀ ਨਨਾਣ ਵੱਲੋਂ ਖੋਹ ਲਿਆ ਗਿਆ ਹੈ। ਮੌਕੇ ਤੇ ਹੋਇਆ ਹਾਈ ਵੋਲਟੇਜ ਡਰਾਮਾ, ਪੁਲਿਸ ਵੀ ਪਹੁੰਚੀ। ਤੁਸੀਂ ਆਪ ਹੀ ਦੇਖ ਲਵੋ ਤਸਵੀਰਾਂ ਥਾਣਾ ਬਸਤੀ ਬਾਬਾ ਖੇਲ ਦੇ ਇਲਾਕੇ ਪਾਰਸ ਅਸਟੇਟ ਦੀਆਂ, ਜਿੱਥੇ ਕਿ ਇੱਕ ਲੜਕੀ ਇਲਜ਼ਾਮ ਲਾ ਰਹੀ ਹੈ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਵੀ ਨਹੀਂ ਦਿੱਤਾ ਇਨਸਾਫ, ਨਹੀਂ ਦਿੱਤਾ ਇਨਸਾਫ, ਨਹੀਂ ਦਿੱਤਾ ਇਨਸਾਫ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਆਹ ਪਤਾ ਇਹਨਾਂ ਦੇ ਮਾਸੀ ਨੇ ਮੇਰੇ ਤੋਂ ਚੋਰੀ ਚੋਰੀ ਇਹਨਾਂ ਨੇ ਪਾਸਪੋਰਟ ਵੀ ਦੇ ਲਿਆ ਸੀ, ਮੇਰੇ ਡਾਕੂਮੈਂਟ ਰੱਖੇ ਹੋਏ ਨੇ ਇਹਨਾਂ ਨੇ।
ਨਹੀਂ, ਮੌਕੇ ਤੇ ਪੁਲਿਸ ਖੜੀ, ਤੁਸੀਂ ਉਹਨਾਂ ਨੂੰ ਕੌਣ ਆ ਜੀ?
ਉਹ ਦੇਖ ਲਓ, ਤੁਹਾਡੇ ਸਾਹਮਣੇ ਖੜੀ ਹੋ, ਕੀ ਕਰ ਰਹੇ ਨੇ। ਉਹ ਤਾਂ ਕਹਿੰਦੇ ਕਿ ਤਾਂ ਕੰਪਲੇਂਟ ਕਰਾਓ ਤੇ ਆਓ।
ਕਿਹਨਾਂ ਨੇ ਗੱਲ ਕੱਢੀ? ਸਰ, ਕੀ ਮਾਮਲਾ ਥੋੜਾ ਦੱਸੋਗੇ?
ਆਹ ਦੇਖੋ, ਆਹ ਸਹੁਰਾ ਸਾਹਿਬ ਜੀ ਨੇ, ਪੁੱਛੋ ਇਹਨਾਂ ਤੋਂ।
ਮੈਂ ਸਰ ਜੀ ਦੋ ਸਾਲ ਹੋ ਗਏ ਵਿਆਹ ਕੀਤੇ ਨੂੰ, ਦੋ ਸਾਲ ਹੋ ਗਏ ਵਿਆਹ ਕੀਤੇ ਨੂੰ।
ਹੂੰ
ਹੈਂ, ਮੈਂ ਪੱਚੀ ਤੀਹ ਲੱਖ ਰੁਪਇਆ ਵਿਆਹ ਤੇ ਲਾਇਆ, ਸਾਰਿਆਂ ਨੂੰ ਪੁੱਛ ਲਓ। ਮੂਵੀਆਂ ਮੇਰੇ ਕੋਲ ਨੇ, ਸੋਨੇ ਤੱਕ ਮੈਂ ਲਾਇਆ।
ਹੂੰ
ਹਾਂਜੀ ਹਾਂਜੀ।
ਸਾਰਾ ਕੁਝ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਮੇਰੇ ਕੋਲ। ਆਪ ਕਹਿੰਦੇ ਦਿਖਾ ਕੇ, ਦਿਖਾ ਕੇ, ਦਿਖਾ ਕੇ, ਕਹਿੰਦੇ ਦਿਖਾਣ ਵਾਸਤੇ।
ਆ ਇਹ ਲੈ ਕੇ ਆਈ ਤੂੰ ਸਾਰਾ, ਇਹ ਲੈ ਕੇ ਆਈ ਸਾਰਾ ਕੁਝ ਤੂੰ। ਆ ਤੇਰੇ ਆ ਤੇਰਾ ਆ ਡੈਡੀ ਦਾ ਪਰਸ ਪਾਇਆ, ਦੇਖੋ ਸਵੇਰ ਦਾ ਘਰ ਆ, ਦੇਖੋ ਪਰਸ ਸਾਡਾ ਏ, ਲੈ ਬਾਹਰੋਂ ਲਿਆਂਦਾ ਪਰਸ ਸਾਡਾ।
ਉਹ ਬਸ ਮੈਂ ਦੱਸਾਂ, ਮੇਰੇ ਆਪਣੀ ਮੈਂ
ਆ ਦੇਖੋ, ਹਾਂਜੀ, ਉਹ ਦੇਖੋ ਬਾਹਰੋਂ ਪਰਸ ਪਾਇਆ, ਸਵੇਰ ਦੇ ਬਾਲੇ ਬੂਲੇ ਲਾ ਕੇ ਸਾਰਾ ਕੁਝ
ਨਹੀਂ, ਇਸ
ਨਹੀਂ, ਲੜਾਈ ਦਾ
ਸਮਾਨ ਭੇਜ ਦਿੱਤਾ ਸਾਰਾ।
ਜਿਹੜਾ ਮਾਮਲਾ ਤੁਹਾਡਾ ਕਾਰਨ ਕੀ ਹੈ ਜੀ ਲੜਾਈ ਝਗੜੇ ਦਾ?
ਕਾਰਨ ਕੀ ਆ?
ਮਾਮਲਾ ਸਾਡਾ ਭਾਜੀ, ਇਹਨੂੰ ਸਾਡੇ ਕੋਲ ਖਤਰਾ ਹੈ। ਇਹ ਬਾਹਰ ਵੀ ਇੱਥੇ ਰੌਲਾ ਪਾਉਂਦੀ, ਆਪਣੇ ਨਿਊਂਦਰਾ ਮਾਰ ਕੇ ਫੇਸਬੁੱਕ ਤੇ ਫੋਟੋਆਂ ਪਾਉਂਦੀ, ਮੈਂ ਛਾਲ ਮਾਰ ਦਿਆਂਗੀ, ਮੈਂ ਮਰ ਜਾਂਗੀ, ਮੈਂ ਤੁਹਾਡੇ ਛੱਡਣਾ ਨਹੀਂਗਾ।
ਹਾਂਜੀ, ਬਾਹਰ ਵੀ ਆਪਣੇ ਨੂੰ ਮਾਰ ਕੇ ਉੱਥੇ ਮੈਂ ਤੁਹਾਨੂੰ Spain 'ਚ ਗੱਲ ਕਰਾ ਦਾਂਗੀ।
ਹਾਂਜੀ ਹਾਂਜੀ।
ਪੰਜ ਪੰਜਵੀਂ ਪੰਜਵੀਂ ਮੰਜ਼ਿਲ ਤੇ ਵੀਹ ਵੀਹ ਘਰ ਆ ਉਹਨਾਂ ਦਾ। ਉਹਨਾਂ ਨੇ ਆ ਕੇ ਥੱਲੇ ਆ ਕੇ ਵੀ ਮੇਰੇ ਹਸਬੰਡ ਨੂੰ ਕਿਹਾ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਨੂੰ ਕੁੱਟਦੇ ਪਏ, ਤੁਸੀਂ ਕੀ ਕਰਦੇ ਪਏ ਹੋ? ਕਹਿੰਦੇ ਸਾਡੇ ਸਾਹਮਣੇ ਕਹਿੰਦੇ
ਕਿੰਨੇ ਕੁੱਟਿਆ ਇਹਨੂੰ? ਕਹਿ ਆਪਣੇ ਦੋਨਾਂ ਭਰਾਵਾਂ ਦੇ ਉੱਤੇ ਸਿਰ ਹੱਥ ਐ ਕਹਿ ਦੇਵੇ ਮੇਰੇ ਭਰਾ ਦੋਨੇ ਮਰ ਜਾਣ ਸਕੇ ਜੇ ਮੈਂ ਝੂਠ ਮਾਰਾਂ ਤੇ।
ਮੈਂ ਰੱਖ ਲਾਂਗੀ, ਮੈਂ ਰੱਖ ਲਾਂਗੀ।
ਇਹਨੂੰ ਕਵੇ, ਹਾਂਜੀ, ਕਹਿ ਇਹਨੂੰ, ਕਹਿ ਕਹਿ ਇੰਨੀ ਗੱਲ ਜੇ ਮੈਂ ਝੂਠ ਮਾਰਾਂ।
ਆ ਦੇਖ ਲਓ
ਨਹੀਂ, ਉਹ ਕਹਿ ਰਹੇ ਕਿ
ਜਿਹੜੇ
ਹਾਂਜੀ, ਸਹੁਰਾ ਸਾਹਿਬ ਇਹਨਾਂ ਦਾ ਮੈਂ ਇਹ ਸਾਨੂੰ ਇਹਦੇ ਕੋਲ ਖਤਰਾ ਹੈ।
ਇਹਨਾਂ ਦੇ ਸਹੁਰਾ ਸਾਹਿਬ ਜੋ ਗਲਤ ਗਲਤ ਐਲੀਗੇਸ਼ਨ ਲਗਾਉਂਦੇ ਆ, ਗਲਤ ਬੋਲਦੇ।
ਇਹ ਕਹਿੰਦੀ ਮੈਂ ਮਰ ਜਾਂਗੀ, ਛਾਲ ਮਾਰ
ਉਹ ਕਹਿੰਦੇ ਗਲਤ ਬੋਲਦੇ ਆ।
ਇਹ ਮੈਨੂੰ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ।
ਜਾਂਗੀ, ਬਸ ਆਹ ਇਲਜ਼ਾਮ ਨੇ ਇਹਦੇ ਤੇ ਸਾਡੇ ਦੇ। ਇਲਜ਼ਾਮ ਆ।
ਕਹਿੰਦੇ ਤੇ ਤੂੰ ਮਾਂ ਨਹੀਂ ਬਣ ਸਕਦੀ। ਪੁੱਛੋ ਇਹਨਾਂ ਨੂੰ, ਕਿਹਾ ਕਿ ਨਹੀਂ? ਕਹਿੰਦੇ ਹਾਂਜੀ,
ਨਹੀਂ, ਇਹ ਸਾਰਾ ਬੱਚਾ ਨਾ ਹੋਣ ਦੇ ਕਰਕੇ ਲੜਾਈ ਹੋ ਰਹੀ ਸਰ।
ਨਹੀਂ ਨਹੀਂ, ਬੱਚੇ ਦੀ ਗੱਲ ਤੇ ਬਾਅਦ ਚ ਆ, ਬੱਚੇ ਦੀ ਗੱਲ ਤੇ ਬਾਅਦ ਚ ਆ।
ਕਹਿੰਦੇ ਨਹੀਂ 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 ਨਹੀਂ, ਬਾਅਦ ਚੋਂ ਪਹਿਲਾਂ ਆ, ਪਹਿਲਾਂ ਜਦੋਂ ਮੇਰਾ ਮੈਂ ਦੱਸਿਆ ਨਾ, ਮੇਰਾ ਵਿਆਹ ਜਦੋਂ ਹੋਇਆ ਮਹੀਨੇ ਬਾਅਦ ਚ ਇਹਨਾਂ ਨੇ ਸ਼ੁਰੂ ਕਰਤੀ ਇਹ ਗੱਲ ਕਹਿਣਾ।
ਹਾਂਜੀ, ਬੱਚੇ ਦੀ ਗੱਲ ਤੇ ਬਾਅਦ ਚ ਆ। ਪਹਿਲਾਂ ਜਦੋਂ ਸਹਿਮਤੀ ਨਹੀਂ ਸਰਦੀ ਤੇ ਬੱਚੇ ਨੂੰ ਅਸੀਂ ਕੀ ਕਰਨਾ? ਜਦੋਂ ਸਹਿਮਤੀ ਨਹੀਂ, ਸਾਡੇ ਆਖੇ ਨਹੀਂ ਲੱਗਦੀ,
ਮੇਰੇ ਮਹੀਨੇ ਮਹੀਨੇ ਬਾਅਦ ਚ ਇਹ ਚੀਜ਼ਾਂ ਕਹਿਣਾ ਸ਼ੁਰੂ
ਤੇ
ਅਸੀਂ ਬੱਚੇ ਨੂੰ
ਕਰਤੀਆਂ।
ਤੁਹਾਡੇ ਹਸਬੰਡ ਕਿੱਥੇ ਹੁਣ?
ਕੀ ਕਰਨਾ ਜਦੋਂ ਸਾਡੇ ਆਖੇ ਨਹੀਂ ਲੱਗਦੀ?
ਉਹ ਭੱਜ ਗਏ, ਉਹੀ ਤਾਂ ਭੱਜ ਗਏ, ਇਹਨਾਂ ਨੇ ਭਜਾ
ਇੱਥੇ ਸੀਗੇ ਪਹਿਲੇ।
ਹਾਂਜੀ ਹਾਂਜੀ।
ਤੇ। ਉਹੀ ਤਾਂ ਮੈਂ
ਨਹੀਂ, ਕਦੋਂ ਤੋਂ ਤੁਹਾਡਾ ਮਤਲਬ ਕਿ ਗੱਲ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਜੀ ਇਹੀ ਵਾਲਾ?
ਲੜਾਈ ਝਗੜਾ
ਚੱਲਿਆ ਸਰ ਜੀ ਦੋ ਸਾਲ ਤੋਂ, ਦੋ ਸਾਲ ਤੋਂ ਅਸੀਂ ਬਹੁਤ ਸਬਰ ਕੀਤਾ। ਸਾਲ ਇੱਥੇ ਕੀ ਸਾਲ ਇਹਨੂੰ ਬਾਹਰ ਲੈ ਗਏ।
ਕੋਰਟ ਕੇਸ ਤੇ ਨਹੀਂ ਚੱਲ ਰਿਹਾ?
ਨਹੀਂ ਇਹਨੂੰ ਚਾਹੁੰਦੇ ਤੇ ਕਿਉਂ ਬਾਹਰ ਲੈ ਕੇ ਗਏ ਆ? ਇਸੇ ਕਰਕੇ ਲੈ ਕੇ
ਹੁਣ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ?
ਬਾਹਰ ਜਾ ਕੇ ਬਾਹਰ ਜਾ ਕੇ ਬਾਹਰ ਜਾ ਕੇ ਇਹਨਾਂ ਨੇ ਕੀ ਕੀਤਾ?
ਬਾਹਰ ਕਾਹਦੇ ਵਾਸਤੇ? ਕੀ ਕੀਤਾ? ਕੀ ਕਰੀਦਾ?
ਕੀ ਹਾਲਤ ਬਣੀ ਹੈ? ਕੀ ਹਾਲਤ ਬਣੀ ਹੈ?
ਕੀ ਹਾਲਤ ਬਣੀ ਹੈ?
ਤੁਸੀਂ ਮੇਰੀ ਪਹਿਲੀ ਫੋਟੋ ਦੇਖਿਓ, ਤੁਸੀਂ ਦੇਖਿਆ ਇਹਨਾਂ ਨੇ ਕੀ ਕੀਤਾ ਹੈਗਾ।
ਦਿਖਾਓ, ਪੁਰਾਣੀਆਂ ਫੋਟੋ ਦਿਖਾਓ ਆਪਣੀਆਂ।
ਕੌਣ ਲੈ ਕੇ ਬਾਹਰ?
ਹਾਂ, ਆ ਦੇਖੋ, ਉਹਦੀ ਲਾਤਾਂ ਪਾਈਆਂ।
ਕਿੰਨੇ ਮਾਰਿਆ? ਕਿਹੜੀਆਂ ਲਾਤਾਂ? ਬਸ ਇਹੀ ਗੱਲ ਆ ਕਿ ਨਾ ਆਪੇ ਹੀ ਲਾਤਾਂ ਪਾ ਕੇ ਤੇ ਆਪੇ।
ਆਹ ਦੇਖ ਲਓ, ਆਪੇ ਲਾਸ਼ਾਂ ਪੈ ਜਾਣਗੀਆਂ।
ਹਾਂਜੀ।
ਮੁੰਡੇ ਨੂੰ ਮੈਂ ਕਹਿੰਦਾ ਬੋਲਟ ਲੈ ਕੇ ਜਾਓ, ਬੋਲਟ ਨਹੀਂ ਲੈ ਕੇ ਦਿੱਤਾ।
ਕੌਣ ਕਹਿੰਦਾ? ਜਦੋਂ ਦੋ ਸਾਲ ਹੋ ਗਏ ਵਿਆਹ ਕੀਤੇ ਨੂੰ, ਅਸੀਂ ਉਦੋਂ ਨਹੀਂ ਮੰਗੀ- ਮੰਗਿਆ ਕੁਝ। ਸਾਰੇ ਮਹੱਲੇ ਨੂੰ ਪਤਾ। ਹੁਣ ਕੀ ਮੰਗਣਾ ਅਸੀਂ? ਹੁਣ ਦੋ ਸਾਲ ਹੋ ਗਏ, ਹੁਣ ਕੀ ਮੰਗਣਾ ਅਸੀਂ?
ਕਹਿੰਦਾ ਬੋਲਟ ਲੈ ਕੇ ਨਹੀਂ ਦਿੱਤਾ ਮੁੰਡੇ ਨੂੰ।
ਹਾਂਜੀ।
ਇਹ ਬੋਲਟ ਲੈ ਕੇ ਦਿੱਤਾ।
ਮੇਰੇ ਕੋਲ ਰਿਕਾਰਡਿੰਗ ਹੈਗੀ ਆ, ਦੇਖ ਲਓ।
ਕੀ ਰਿਕਾਰਡਿੰਗ ਚ ਕੀ ਬੁਲਟ ਮੰਗ ਰਹੇ ਰਿਕਾਰਡਿੰਗ?
ਹਾਂਜੀ, ਕਹਿੰਦੇ ਕਹਿੰਦੇ ਤੁਹਾਡੇ ਕਹਿੰਦੇ ਤੇਰੇ ਭਰਾ ਦਾ ਵਿਆਹ ਹੋਇਆ, ਸਾਨੂੰ ਮੁੰਦਰੀ ਨਹੀਂ ਪਾਈ, ਕਹਿੰਦੇ ਬੁਲਟ ਨਹੀਂ ਦਿੱਤਾ।
ਜਵਾਈ ਨੂੰ ਮੈਂ ਕਿੱਥੇ ਮੰਗਣਾ?
ਆਹ ਬਸ ਮੇਰੇ ਕੋਲ
ਤੈਨੂੰ ਹਾਰ ਪਾਏ ਨੇ, ਉਹ ਕਿੱਥੇ ਗਏ ਨੇ? ਜਿਹੜੇ ਤੈਨੂੰ ਤਿੰਨ ਸੈੱਟ ਪਾਏ, ਉਹ ਕਿੱਥੇ ਨੇ?
ਤੁਹਾਡੇ ਕੋਲ ਆਪਣੇ ਕੋਲ ਰੱਖੋ।
ਮੂਵੀ ਹਾਂ, ਫੇਰ ਆਹ ਜਿਹੜਾ ਪਾਇਆ, ਆਹ ਕਿੰਦਾ? ਆਹ ਜਿਹੜਾ ਪਾਇਆ ਕਿੰਦਾ? ਆਹ ਜਿਹੜਾ ਪਾਇਆ ਇਹ ਕਿੰਦਾ? ਇਹ ਮੈਂ ਪਾਇਆ, ਇਹ ਮੈਂ ਪਾਇਆ, ਆਹ ਹਾਰ ਮੈਂ ਪਾਇਆ, ਜਿਹੜਾ ਪਾਇਆ ਆਹ ਜਿਹੜਾ ਗਲੇ 'ਚ ਪਾਇਆ ਮੈਂ ਪਾਇਆ, ਆਹ ਡੈਡੀ ਨੇ ਪਰਸ ਪਾਇਆ ਮੇਰਾ ਆ।
ਏਦਾਂ ਕਹਿੰਦੇ ਆਹ ਦੇਖ ਲਓ, ਆਹ ਦੇਖ ਲਓ।
ਸਰ, ਉਹ ਮੰਗਲ ਸੂਤਰ ਉਹਦਾ ਉਹਦਾ ਘਰ ਵਾਲਾ ਪਾਏਗਾ ਨਾ?
ਹਾਂਜੀ।
ਉਹ ਮੰਗਲ ਸੂਤਰ
ਉਹ ਮੰਗਲ ਉਹ ਤੇ ਮੰਗਲ ਸੂਤਰ ਕਹਿੰਦੇ ਪਾਇਆ।
ਜਿਹੜੇ ਹਾਰ ਪਾਏ ਉਹ ਕਿੱਥੇ ਗਏ ਨੇ? ਵੰਗਾਂ ਪਾਈਆਂ ਕਿੱਥੇ ਗਈਆਂ? ਮੁੰਦਰੀਆਂ ਪਾਈਆਂ ਕਿੱਥੇ ਗਈਆਂ ਨੇ ਉਹ?
ਮੰਗਲ ਸੂਤਰ ਕਹਿੰਦਾ ਮੈਂ ਪਾਇਆ ਵਾ, ਜੋ ਸਹੁਰੇ ਨੇ ਪਾਇਆ ਵਾ, ਸਹੁਰੇ ਨੇ ਮੰਗਲ ਸੂਤਰ ਪਾਇਆ ਵਾ ਉਹ ਕਹਿੰਦਾ।
ਤੇ ਮੈਂ ਕਮਾਈ ਨਹੀਂ ਕੀਤੀ?
ਆਹ ਦੇਖ ਲਓ।
ਮੈਨੂੰ ਕਮਾਈ ਨਹੀਂ ਕੀਤੀ ਮੈਂ?
ਮੁੰਡਾ ਕਮਾਈ ਨਹੀਂ ਕਰਦਾ, ਮੁੰਡਾ ਕਮਾਈ ਨਹੀਂ ਕਰਦਾ।
ਮੁੰਡਾ ਕੀ ਕੰਮ ਕਰਦਾ?
ਮੁੰਡਾ ਕੈਨੇਡਾ ਚ ਸਾਢੇ ਤਿੰਨ ਲੱਖ ਕਮਾਉਂਦਾ, ਕਹਿੰਦਾ ਮੈਂ ਮਹੀਨੇ ਦਾ, ਹੁਣ ਵੀ ਕੋਈ ਕਮਾਈ ਕਰਦਾ।
ਹਾਂਜੀ।
ਕਿਹੜਾ ਖਰਚਾ ਦਿੱਤਾ?
ਖਰਚਾ ਮੰਗਦੀ ਸਾਨੂੰ ਮਹੀਨੇ ਬਾਅਦ ਪੈਸੇ ਦੇ ਦੇ। ਆ ਪਿਓ ਦੇ ਨਾਂ ਤੇ ਮੈਂ ਪੈਸੇ ਪਾਉਂਦਾ ਰਿਹਾ ਬਾਹਰੋਂ, ਕਹਿੰਦਾ ਮੇਰੀ ਕੁੜੀ ਨੂੰ ਖਰਚਾ ਦਿਓ।
ਤੇ ਹੁਣ ਪੁਲਿਸ ਆਈ ਹੈ ਇੱਥੇ, ਪੁਲਿਸ ਨਾਲ ਗੱਲਬਾਤ
ਪੁਲਿਸ ਆਈ, ਪੁਲਿਸ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਪੁਲਿਸ ਨਾਲ ਹੋਈ, ਇਹਨਾਂ ਨੂੰ ਪਤਾ ਸਾਰੀ।
ਨਹੀਂ, ਤੁਹਾਡੇ
ਸਾਡੇ ਨਾਲ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਇਹਨਾਂ ਨਾਲ ਹੋਈ ਪੁਲਿਸ ਵਾਲਿਆਂ ਦੀ। ਬਸ ਇਹਨਾਂ ਨੂੰ ਪੁੱਛੋ, ਸਾਡੇ ਨਾਲ ਕੋਈ ਗੱਲ ਨਹੀਂ ਹੋਈ ਪੁਲਿਸ ਦੀ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਪਾਰਕ ਸਟੇਟ ਤੋਂ ਦਿਖਾ ਰਹੇ, ਜਿੱਥੇ ਕਿ ਇੱਕ ਲੜਕੀ ਦਾ ਜਿਹੜਾ ਇਲਜ਼ਾਮ ਹੈ ਕਿ ਉਹਦੇ ਜਿਹੜੇ ਹਸਬੰਡ ਆ, ਉਹ ਜਿਹੜਾ ਉਹਨਾਂ ਨਾਲ ਸਪੇਨ ਗਏ ਸੀਗੇ, ਉਸ ਤੋਂ ਬਾਅਦ ਜਿਹੜਾ ਦੱਸਿਆ ਰਿਹਾ ਕਿ ਉਹਨਾਂ ਦੀ ਕੁੱਟਮਾਰ ਜਿਹੜੀ ਹੁੰਦੀ ਹੈ, ਉਸ ਤੋਂ ਬਾਅਦ ਹੁਣ ਤੁਹਾਡੇ ਤੁਹਾਡੇ ਕੀ ਡਾਕੂਮੈਂਟ ਕੀ ਹੈ ਜੀ ਇਹਨਾਂ ਦੇ?
ਨਹੀਂ, ਫੋਨ ਨੰਬਰ ਆਉਣਾ ਉਹਨਾਂ ਦਾ?
ਫੋਨ ਨੰਬਰ ਮੈਨੂੰ ਨਹੀਂ ਪਤਾ।
ਨਹੀਂ, ਤੁਹਾਡੇ ਨਾਲ ਗੱਲ ਕਰਦੇ ਆ ਤੁਹਾਡਾ ਹਸਬੰਡ?
ਨਹੀਂ, ਹੁਣ ਨਹੀਂ ਕਰਦੀ।
ਤੇ ਉਹ ਕਿਉਂ ਨਹੀਂ ਕਰਦੇ ਗੱਲ, ਜੇ ਤੁਸੀਂ ਉਹਨਾਂ ਨਾਲ ਗੱਲ ਕਰਦੇ ਤਾਂ?
ਸਵੇਰ ਦੇ ਇੱਥੇ ਬੈਠੇ ਹੀ, ਹੁਣ ਨੱਠ ਗਿਆ ਨਾ ਸਵੇਰ ਦਾ।
ਆ ਦੇਖ ਲਓ, ਹੁਣ ਫੋਨ ਲਾਉਂਦੇ ਵੀ ਚੱਕੇ ਕਾ ਤੁਸੀਂ ਗੱਲ ਕਰਿਓ। ਹੈਲੋ, ਆ ਦੇਖ ਲਓ, ਕਿਸੇ ਹੋਰ ਨੂੰ ਨੰਬਰ ਦੇਤਾ। ਹੈਲੋ ਇੰਦਰ, ਹਾਂਜੀ, ਕਿੱਥੇ ਹੋ? ਦੱਸੋ। ਤੁਸੀਂ ਘਰ ਕਿਉਂ ਨਹੀਂ ਆਉਂਦੇ ਪਏ? ਓਕੇ, ਘਰੇ ਆਓ। ਦੇਖ ਲਓ, ਏਦਾਂ ਕਰਦਾ ਮੁੰਡਾ।
ਗੱਲ ਨਹੀਂ ਕਰਦਾ ਕੋਈ।
ਕਿੰਨੇ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਚ ਇਹੀ ਕੁਝ ਹੋ ਰਿਹਾ ਜੀ?
ਹਾਂਜੀ। ਮੈਂ ਪਹਿਲਾਂ ਕਦੀ ਦੱਸਿਆ ਨਹੀਂ।
ਨਹੀਂ ਕਿ ਬੁਲਟ ਬੁਲਟ ਮੰਗ ਰਹੇ ਕੀ?
ਮੰਗਦੇ ਆ ਹੁਣ, ਕਹਿੰਦੇ ਸਾਡੀ ਟਿਕਟਾਂ ਕਰਾਓ, ਕਹਿੰਦੇ ਸਾਨੂੰ ਪੁੱਛੋ, ਕਹਿੰਦੇ ਸਾਡੀ ਟਿਕਟਾਂ ਕਰਾਓ, ਸਾਡੇ ਕੋਲ ਪੈਸੇ
ਨਹੀਂ, ਉਹ ਕਹਿੰਦੇ ਕਿ ਬੈਗ ਵੀ ਸਾਡਾ ਵਾ ਜਿਹੜਾ ਇਹਨਾਂ ਨੇ ਪਾਇਆ, ਮੈਂ ਇਹਨਾਂ ਦੇ ਅਕਾਊਂਟ 'ਚ ਪੈਸੇ ਵੀ ਪਾਣਾ ਇਹਨਾਂ ਦੇ।
ਉਹ ਕਹਿੰਦੇ ਗਹਿਣਾ ਦਾ ਬੈਗ ਦੇ ਵਿੱਚੋਂ ਕਹਿੰਦੇ ਤਾਂ ਉਹ ਨਹੀਂ ਨਹੀਂ, ਉਹ ਸਾਰੇ ਉਹ ਉੱਥੇ ਹੀ ਉਹ ਕੁੜੀ ਕੋਲ ਖੋਲੇ ਸਾਰੇ, ਜਿਹਦੇ ਕੁੜੀ ਨੂੰ ਉਹਨੂੰ ਆਣਾ ਸੀ ਨਾ।
ਮੇਰੇ ਗਲੇ 'ਚ ਤੁਸੀਂ ਤੁਸੀਂ ਵਿਆਹ ਦੀਆਂ ਵੀਡੀਓ ਦੇਖਿਓ, ਇਹਨਾਂ ਤੋਂ ਹੀ ਨੇ।
ਸਾਰਾ ਕੁਝ ਉਹਨਾਂ ਕੋਲ ਹੀ ਹੈ ਵੀਡੀਓ ਉੱਥੇ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਸਾਨੂੰ ਇਨਸਾਫ ਮਿਲੇ, ਹੋਰ ਕੀ ਕਰਨੇ ਅਸੀਂ?
ਨਹੀਂ, ਅੱਜ ਅੱਜ ਕੀ ਹੋਇਆ ਕੀ ਸੀ? ਅੱਜ ਕੀ ਗੱਲਬਾਤ ਹੋਈ ਸੀ?
ਅੱਜ ਵੀ ਆਂਦੇ ਹੀ ਉਹ ਹੱਥੋਂ ਪਾਈ ਹੋ ਗਿਆ ਮੁੰਡਾ ਇਹਦੇ ਨਾਲ।
ਅੱਛਾ ਜੀ।
ਹਾਂਜੀ, ਤੇ ਨਾਲ ਹੀ ਇਹਨਾਂ ਨੇ ਚੜਾਤਾ ਉਹ ਉਹਨੂੰ ਮੁੰਡੇ ਨੂੰ।
ਨਹੀਂ ਮੈਡਮ, ਇੰਨੇ ਟਾਈਮ ਤੋਂ ਇੱਕ ਗੱਲ ਚੱਲ ਰਹੀ ਹੈ, ਅੱਜ ਹੀ ਮਤਲਬ ਐਡਾ ਹੀ ਕਿਹੜੀ ਗੱਲ ਵੱਧ ਗਈ ਕਿ ਐਡਾ ਵੱਡਾ ਵਿਵਾਦ ਹੋ ਗਿਆ ਜਿਹੜਾ?
ਮੈਨੂੰ ਇਹ ਗਲਤੀ ਨਾਲ Spain ਤੋਂ ਲੈ ਕੇ ਆਏ ਨੇ।
ਗਲਤੀ ਤੋਂ ਲੈ ਕੇ ਆਏ, ਇਹਦੀ ਚਾਲ ਸੀ ਇਹਨਾਂ ਦੀ।
ਕਿਉਂਕਿ Spain ਪਤਾ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਮੈਂ Spain ਜੇ ਇਦਾਂ ਕੁਝ ਕਰਦੇ ਤੇ Spain ਇਹਨਾਂ ਦੇ ਪਰਚੇ ਹੋਣੇ ਸੀਗੇ। Spain ਤੇ ਪੂਰੀ ਸਾਰੀ ਪੁਲਿਸ
ਅੱਛਾ, ਪਹਿਲਾਂ ਤੁਹਾਨੂੰ ਇੰਡੀਆ ਬੁਲਾਇਆ ਗਿਆ ਸੀ?
ਕਦੋਂ ਆਏ? ਇੰਡੀਆ ਕਦੋਂ ਆਏ?
ਸੱਤ ਤਰੀਕ ਨੂੰ ਲੈ ਕੇ ਹਾਂਜੀ।
ਸੱਤ ਤਰੀਕ ਨੂੰ। ਮੈਨੂੰ ਬਹਿਲਾ ਫੁਸਲਾ ਕੇ ਇੰਡੀਆ ਲੈ ਕੇ ਆਏ ਨੇ, ਇਸੇ ਕਰਕੇ ਕਿ ਇਹਨਾਂ ਨੂੰ ਪਤਾ ਸੀ ਉੱਥੇ Spain ਪਰਚੇ ਹੋਣੇ।
ਅੱਛਾ, ਇੰਡੀਆ ਬੁਲਾ ਕੇ ਤੁਹਾਨੂੰ ਆਪ ਫਿਰ ਬਾਹਰ ਚਲੇ ਗਏ ਨੇ?
ਹੁਣ ਤੁਹਾਡੇ ਕੀ ਕੀ ਡਾਕੂਮੈਂਟ ਜਿਹੜੇ ਤੁਸੀਂ ਕਹਿੰਦੇ ਨਹੀਂ ਦੇ ਰਹੇ ਤੁਹਾਡੇ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ, ਦੋਨੋਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਵਾ।
ਅੱਛਾ ਜੀ।
ਪਾਸਪੋਰਟ ਨਹੀਂ ਦੇ ਰਹੇ।
ਕਹਿੰਦੇ ਅਸੀਂ ਨਹੀਂ ਦੇਣਾ।
ਜੋ ਕਰਨਾ।
ਕਹਿੰਦੇ ਤੈਨੂੰ ਪਾਸਪੋਰਟ ਹੀ ਚਾਹੀਦਾ ਬਸ।
ਨਹੀਂ, ਉਹ ਮੈਂ ਕਹਿ ਰਹੇ ਕਿ ਸਾਡੇ ਕੋਲ ਹੈ ਹੀ ਨਹੀਂ। ਤੁਸੀਂ ਹੁਣੇ ਜਿਹੜੀ ਲੇਡੀਜ਼ ਨੂੰ ਫੜਿਆ ਸੀਗਾ, ਉਹ ਕਹਿ ਰਹੇ ਕਿ ਸਾਡੇ ਕੋਲ ਹੈ ਹੀ ਨਹੀਂ।
ਉਹਦੇ ਕੋਲੇ ਤਾਂ ਹੈਗਾ ਆ, ਉਹਨੂੰ ਤਾਂ ਦੇਖਿਆ ਲੁਧਿਆਣੇ
ਜਦੋਂ ਅਸੀਂ ਲੁਧਿਆਣੇ ਤੋਂ ਆਏ ਆ, ਆਂਦੇ ਹੋਏ ਉੱਥੇ ਫੜਾਏ ਆ- ਉਹਦੇ ਮੁੰਡੇ ਦੇ ਆਪਣੇ ਵੀ ਤੇ ਮੇਰੇ ਵੀ ਦੋਨੋਂ ਫੜਾਏ ਕਿ ਮੈਂ ਉਹਦੇ ਨਾਲ ਫੜ ਲਾਂ ਕਿਤੇ।
ਨਹੀਂ, ਉਹ ਮਤਲਬ ਕਿ ਹੁਣ ਤੁਹਾਨੂੰ ਪੇਪਰ ਦੇਣਾ ਨਹੀਂ ਚਾਹੁੰਦੇ ਤੁਹਾਡੇ?
ਨਹੀਂ ਦੇਣਾ ਚਾਹੁੰਦੇ, ਕਹਿੰਦੇ ਅਸੀਂ ਨਹੀਂ ਦੇਣਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਨਾ ਮੈਂ ਤੇਰੇ ਨਾਲ, ਮੈਂ ਨਾ ਤੇ ਮੈਂ ਤਲਾਕ
ਉਹ ਕੀ ਕਹਿੰਦੇ ਤੁਹਾਡੇ ਨਾਲ, ਤੁਸੀਂ ਇੱਥੇ ਰਹੋ ਉਹਨਾਂ ਦੇ ਨਾਲ?
ਨਹੀਂ, ਉਹ ਕਹਿੰਦਾ ਮੈਂ ਹਾਂ, ਕਹਿੰਦਾ ਮੈਂ ਆਪਣੇ ਮਾਪਿਆਂ ਨਾਲ ਰਹਿਣਾ ਹੈ।
ਉਹ ਕਹਿੰਦੇ ਵੜਨ ਦੇਣਾ ਤੈਨੂੰ ਇੱਥੇ।
ਅੱਛਾ ਜੀ।
ਕਹਿੰਦਾ ਮੈਂ ਸਿਰਫ ਆਪਣੇ ਮਾਪੇ ਨਾਲ ਰਹਿਣਾ। ਮੈਂ ਕਿਹਾ ਮੈਂ ਵੀ ਤਾਂ ਤੇਰੇ ਹੈਗੀ, ਤੂੰ ਮੈਨੂੰ ਵੀ ਤਾਂ ਦੇਖ, ਆਪਣੇ ਮਾਪੇ ਨੂੰ ਦੇਖ ਨਾਲ ਮੈਨੂੰ ਵੀ ਤਾਂ ਦੇਖ।
ਹੂੰ।
ਮੈਨੂੰ ਨਹੀਂ ਦੇਖਣਾ, ਕਹਿੰਦਾ ਮੈਂ ਸਿਰਫ ਆਪਣੇ ਮਾਪੇ ਦੇਖਣੇ ਆ।
ਮੈਂ ਆਪਣੇ ਮਾਂ ਪਿਓ ਦੇਖਣੇ ਆ ਕਹਿੰਦਾ ਮੈਂ।
ਇਹ ਲੜਾਈ ਜਦੋਂ ਤੁਹਾਡਾ ਵਿਆਹ ਹੋਇਆ ਸੀ ਉਸੇ ਵੇਲੇ ਸ਼ੁਰੂ ਹੋ ਗਈ ਸੀ ਜਾਂ ਉਸ ਤੋਂ ਬਾਅਦ ਜਦੋਂ ਤੁਹਾਡੇ ਬੱਚਾ ਨਹੀਂ ਹੋਇਆ ਉਦੋਂ ਸ਼ੁਰੂ ਹੋਈ?
ਨਹੀਂ। ਨਹੀਂ, ਜੋ ਇਹ ਇਹਨਾਂ ਨੇ ਪਤਾ ਕੀ ਕੀਤਾ, ਹੌਲੀ ਹੌਲੀ ਕਹਿਣਾ ਸ਼ੁਰੂ ਕੀਤਾ, ਤੇਰੇ ਬੱਚਾ ਨਹੀਂ ਹੁੰਦਾ, ਤੇਰੇ ਬੱਚਾ ਨਹੀਂ ਹੁੰਦਾ, ਹੌਲੀ ਹੌਲੀ ਕਹਿਣਾ ਸ਼ੁਰੂ ਕੀਤਾ। ਪਰ ਮੈਂ ਫੇਰ ਵੀ ਹਲੇ ਕਿਸੇ ਨੂੰ ਦੱਸਿਆ ਨਹੀਂ। ਫਿਰ ਵੀ ਆ ਆਂਢ ਗੁਆਂਢ ਨੂੰ ਵੀ ਇਹਨਾਂ ਨੇ ਆਪ ਹੀ ਰੋਲਾ ਪਾਇਆ, Spain 'ਚ ਵੀ ਇਹਨਾਂ ਨੇ ਆਪ ਹੀ ਰੋਲਾ ਪਾਇਆ ਸਾਰਿਆਂ ਨੂੰ ਦੱਸ ਦੱਸ ਕੇ ਕਿ ਹਾਂ ਕਿ ਅਸੀਂ ਤੈਨੂੰ ਛੱਡ ਦੇਣਾ, ਅਸੀਂ ਤੈਨੂੰ ਤਲਾਕ ਦੇਣਾ, ਦੇਖੀ ਅਸੀਂ ਇਹ ਤਾਂ ਉਹਦਾ ਬੱਚਾ ਹੀ ਨਹੀਂ ਹੁੰਦਾ। ਕਹਿੰਦੇ ਹੈ ਬੱਚਾ, ਜਿਹਦਾ ਬੱਚਾ ਹੋਣਾ ਹੁੰਦਾ, ਕਹਿੰਦੇ ਉਹਦੇ ਇੱਕ ਬੂੰਦ ਨਾ ਹੋ ਜਾਂਦਾ। ਇਹ ਲਫ਼ਜ਼ ਇਹਦੇ ਸਹੁਰੇ ਸਾਹਿਬ ਦੇ ਨੇ।
ਨਹੀਂ, ਉਹ ਤੁਸੀਂ ਚੈੱਕਅਪ ਕਰਾਇਆ ਸੀਗਾ? ਕੀ ਪਤਾ ਪ੍ਰੋਬਲਮ ਹਸਬੰਡ ਚ ਹੋਵੇ।
ਨਹੀਂ ਹਾਂਜੀ, ਹਸਬੰਡ ਕਹਿੰਦਾ ਮੈਂ ਚੈੱਕਅਪ ਨਹੀਂ ਕਰਾਣਾ, ਕਹਿੰਦਾ ਮੈਂ ਕਿਉਂ ਚੈੱਕਅਪ ਕਰਾਵਾਂ?
ਅੱਛਾ।
ਉਹ ਸਿੱਧਾ ਹੀ ਮਨਾ ਕਰਦਾ ਵਾ, ਹੁਣ ਵੀ ਕਹਿੰਦਾ ਮੈਂ ਚੈੱਕਅਪ ਨਹੀਂ ਕਰਾਉਣਾ।
ਪਰ ਕਿਤੇ ਨਾ ਕਿਤੇ ਜਿਹੜੀ ਗੱਲ ਹੈ ਅ, ਬੈਠ ਕੇ ਵੀ ਸੁਲਝਾਈ ਜਾ ਸਕਦੀ ਸੀਗੀ, ਅੱਜ ਗੱਲ ਪੁਲਿਸ ਤੱਕ ਵੀ ਪਹੁੰਚੀ ਹੈ।
ਹਾਂਜੀ।
ਤੇ ਪਰ ਕਿਤੇ ਨਾ
ਕਿਉਂਕਿ ਇਹ ਜੇ ਇਹ ਕਰ ਰਹੇ ਨੇ, ਇਹ ਪਤਾ ਕੀ ਕਰਨਾ ਇਹਨਾਂ ਨੇ ਇਹਨਾਂ ਨੇ ਹੁਣ ਇਸ ਟਾਈਮ ਇਹਨਾਂ ਨੇ ਕਰਨਾ ਕਿ ਸੁਲਝਾ ਲੈਣੀ ਹੈ। ਸਾਰੇ ਜਦੋਂ ਚਲੇ ਗਏ ਨਾ, ਇਹਨਾਂ ਨੇ ਬਾਅਦ ਚ ਮੈਨੂੰ ਕੱਲੀ ਨੂੰ ਟੌਰਚਰ ਕਰਨਾ, ਮੈਨੂੰ ਕੱਲੀ ਨੂੰ ਇਹਨਾਂ ਨੇ ਕਹਿਣਾ ਕਿ ਹਾਂ ਕਿ ਤੂੰ ਏਦਾਂ ਕੀਤਾ ਵਾ, ਤੂੰ ਏਦਾਂ ਕੀਤਾ ਵਾ, ਤੈਨੂੰ ਹੈ ਤੈਨੂੰ ਅਸੀਂ ਪਾਸਪੋਰਟ ਨਹੀਂ ਦੇਣਾ, ਤੈਨੂੰ ਅਸੀਂ ਰੈਜ਼ੀਡੈਂਸ ਨਹੀਂ ਦੇਣੀ, ਤੂੰ ਬਾਹਰ ਚੱਲ। ਇਹ ਇਹ ਕਹਿੰਦੇ ਕਿ ਤੂੰ ਬਾਹਰ ਚੱਲ, ਤੈਨੂੰ ਫੇਰ ਦੱਸਾਂਗੇ।
ਤੈਨੂੰ ਬਾਹਰ ਨਹੀਂ ਇੰਡੀਆ ਛੱਡ ਕੇ ਆਉਣਾ ਕਹਿੰਦੇ ਅਸੀਂ ਤੈਨੂੰ।
ਕਈ ਕਹਿੰਦੇ ਕਹਿੰਦੇ ਤੂੰ ਇੱਥੇ ਚੱਲ, ਤੂੰ ਉੱਥੇ ਚੱਲ, ਏਦਾਂ ਕਰਦੇ ਨੇ।
ਹੂੰ
ਮੈਨੂੰ ਸਮਝ ਸੀਰੀਅਸਲੀ ਮੈਂ ਮੰਮਾ ਕੀ
ਤੇ ਉਹ ਅ, ਤੁਹਾਡੇ ਹਸਬੰਡ ਕਿੱਥੇ ਨੇ ਇਸ ਟਾਈਮ?
ਤੇ ਹਸਬੰਡ ਤੁਹਾਡੇ ਕਿੱਦਾਂ ਸਾਥ ਦੇ ਰਹੇ
ਸਾਥ ਨਹੀਂ ਦੇ ਰਿਹਾ ਨਾ ਹਸਬੰਡ।
ਨਹੀਂ, ਕਿੰਨੇ ਦਾ ਘਰ?
ਇਸ ਟਾਈਮ ਕਿੱਥੇ ਨੇ ਤੁਹਾਡੇ?
ਉਹ ਸਰ ਮਾਂ ਦੀ ਕਹਿਣਾ ਮੰਨਦਾ।
ਮੈਂ ਪੰਜ ਦਿਨ ਬੈਠੀ ਸੀ ਇੱਥੇ ਘਰ 'ਚ, ਮੈਂ ਨਹੀਂ ਕੁਝ ਕਿਹਾ ਕਿਸੇ ਨੂੰ, ਮੈਨੂੰ ਨਹੀਂ ਪਤਾ ਸੀ ਕਿ ਹਾਂ ਕਿ ਇਹਨਾਂ ਨੇ ਮੇਰੇ ਨਾਲ ਏਦਾਂ ਕਰਨੀ। ਮੈਂ ਪੰਜ ਦਿਨ ਬੈਠੀ ਰਹੀ, ਮੈਂ ਕਿਹਾ ਚਲੋ ਹੌਲੀਡੇਜ਼ ਤੇ ਆਏ ਪੰਦਰਾਂ ਦਿਨ, ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਪਿੱਛੋਂ ਆਪਣੇ ਮਾਪਿਓ ਬੁਲਾਏ ਨੇ, ਇੰਨੇ ਸਾਰੇ ਲੋਕੀ ਬੁਲਾ ਲਏ ਨੇ, ਇੰਨੇ ਸਾਰੇ ਲੋਕੀ ਬੁਲਾ ਕੇ, ਕੋਈ ਰਿਟਾਇਰਡ ਡੀਐਸਪੀ ਵਗੈਰਾ ਸਾਰੇ ਬੁਲਾ ਕੇ, ਉਹਨਾਂ ਨੂੰ ਬਦਮਾਸ਼ਾਂ ਨੂੰ ਬੁਲਾ ਕੇ ਮੁੰਡਾ ਲੈ ਗਏ ਨੇ। ਤੇ ਮੈਨੂੰ ਹੁਣ ਕਹਿੰਦੇ ਨਾ ਤੈਨੂੰ ਆਪਾਂ ਡਾਕੂਮੈਂਟ ਦੇਣੇ ਆ ਤੇ ਸਾਨੂੰ ਤਲਾਕ ਦੇ।
ਨਹੀਂ, ਤੁਹਾਡੇ ਹਸਬੰਡ ਇਸ ਟਾਈਮ ਕਿੱਥੇ ਹੈ?
ਪਤਾ ਨਹੀਂ ਕਿੱਥੇ।
ਪਤਾ ਨਹੀਂ ਨਾ, ਤੁਹਾਡੇ ਸਾਹਮਣੇ ਤਾਂ ਫੋਨ ਲਾਇਆ, ਕਹਿ- ਉਹਨੇ ਕਿਹਾ ਹਾਂਜੀ, ਬਸ।
ਅੱਛਾ, ਗੱਲ ਵੀ ਨਹੀਂ ਤੁਹਾਡੇ ਨਾਲ ਕਰ ਰਹੇ?
ਗੱਲ ਤਾਂ ਉਹਨਾਂ ਦੀ ਤੁਹਾਡੇ ਨਾਲ ਹੋਣੀ ਨਾ, ਮ- ਤੁਹਾਡੇ ਸਾਹਮਣੇ ਗੱਲ ਹੋਊਗੀ।
ਉਹੀ ਤਾਂ ਕਹਿ ਰਹੀ ਆ, ਤੁਹਾਡੇ ਸਾਹਮਣੇ ਤਾਂ ਫੋਨ ਲਾਇਆ ਸੀ ਉਹਨੂੰ, ਨਹੀਂ ਕਰਦਾ ਪਿਆ ਮੇਰੇ ਨਾਲ ਗੱਲ। ਮੈਂ ਉਹਨੂੰ ਕਿਹਾ ਇੰਡੀਆ ਆ, ਇੱਥੇ ਆ ਘਰੇ, ਉਹ ਕਹਿੰਦਾ ਨਹੀਂ ਆਣਾ।
ਤੇ ਲੜਾਈ ਤੁਹਾਡੀ ਸ਼ਾਮੀ ਹੋਈ ਉਹਨਾਂ ਦੇ ਨਾਲ ਅੱਜ?
ਲੜਾਈ ਨਹੀਂ ਹੋਈ, ਮੈਂ ਉਹਨੂੰ ਕੁਝ ਵੀ ਨਹੀਂ ਕਿਹਾ।
ਅੱਛਾ, ਕੋਈ ਗੱਲਬਾਤ ਨਹੀਂ ਹੋਈ।
ਕੁਛ ਵੀ ਨਹੀਂ ਕਿਹਾ।
ਸਿਰ ਭਜਾਤਾ ਉਹਨਾਂ ਨੇ ਬਸ ਇੰਨੀ ਹੋਇਆ।
ਕਿਉਂਕਿ ਉਹਦੀ ਮੰਮਾ ਕਹਿੰਦੀ ਕਿ ਮੈਂ ਕੁੜੀ ਤਾਂ ਆਪਣੇ ਘਰੇ ਨਹੀਂ ਰਹੀ। ਪਰ divorce ਨਹੀਂ ਦੇਣਾ।
ਤੇ ਕਿੰਨੀ ਦੇਰ ਤੋਂ ਸੜਕ ਤੇ ਧੱਕੇ ਖਾ ਰਹੇ ਹੋ ਤੁਸੀਂ?
ਮੈਨੂੰ ਕਾਫੀ ਟਾਈਮ ਹੋ ਗਿਆ, ਘੰਟਾ ਡੇਢ ਕੁ ਦੋ ਹੋਈ ਗਏ ਹੋਣੇ।
ਤੇ ਹੁਣ ਹੁਣ ਅੰਦਰ ਨਹੀਂ ਅੰਦਰ ਨਹੀਂ ਜਾਣ ਦੇ ਰਹੇ ਤੁਹਾਨੂੰ?
ਉਹ ਅੰਦਰ ਆ ਕੇ ਮੈਨੂੰ ਬਾਰ-ਬਾਰ ਕਹੀ ਜਾਂਦੇ ਪਏ ਨੇ ਕਿ ਨਹੀਂ, ਤੂੰ ਸਾਡੇ ਨਾਲ ਏਦਾਂ ਕਰ, ਉਹਦਾ ਕਰ, ਪਰ ਮੈਨੂੰ ਪਤਾ ਨਾ ਇਹਨਾਂ ਨੇ ਮੇਰੇ ਨਾਲ ਕੀ ਕਰਨੀ ਹੈ ਬਾਅਦ ਚੋਂ। ਉੱਤੋਂ ਇਹਨਾਂ ਨੇ ਬਾਹਰ Spain ਚ ਆਪਣੀ ਕੁੜੀ ਵੀ ਆਪਣੇ ਨਾਲ ਰੱਖੀ, ਆਪਣਾ ਜਵਾਈ ਵੀ ਆਪਣੇ ਨਾਲ ਰੱਖਿਆ ਹੋਇਆ ਵਾ, ਉਹਨਾਂ ਦੀ ਕੁੜੀ ਵੀ ਆਪਣੇ ਨਾਲ ਰੱਖੀ ਹੋਈ, ਜਵਾਈ ਤੇ ਨੂੰਹ ਦੀ, ਆਪਣੀ ਧੀ ਦੀ, ਠੀਕ ਹੈ? ਤੇ ਉੱਤੋਂ ਉਹ ਵੀ ਮੈਨੂੰ ਟੌਰਚਰ ਕਰਦੀ ਆ, ਉਹ ਵੀ ਮੈਨੂੰ ਬੋਲਦੀ ਰਹਿੰਦੀ ਆ।
ਤੇ ਅੱਗੇ ਕਦੀ ਥਾਣੇ ਤੱਕ ਮਸਲਾ ਪਹੁੰਚਿਆ ਤੁਹਾਡਾ?
ਨਹੀਂ ਪਹੁੰਚਿਆ, ਕਿਉਂਕਿ ਮੈਂ ਹਮੇਸ਼ਾ ਉਹ ਕੋਸ਼ਿਸ਼ ਕਰਦੀ ਸੀ ਕਿ ਮੈਂ ਆਪਣਾ ਘਰ ਨੂੰ ਬਸਾ ਬਚਾ ਸਕਾਂ, ਪਰ ਇਹ ਇਹ ਹੁਣ ਮੁੰਡਾ ਹੀ ਨਹੀਂ ਮੇਰਾ ਸਾਥ ਦੇ ਰਿਹਾ।
ਇਸ ਪਹਿਲੀ ਵਾਰੀ ਹੋਇਆ? ਮੈਂ ਸੈਕਰੀਫਾਈਸ ਕੀਤਾ
ਪਹਿਲਾਂ ਵੀ ਨਹੀਂ ਦਿੰਦਾ ਸੀ ਇੰਨਾ, ਪਰ ਪਹਿਲਾਂ ਫਿਰ ਵੀ ਉਹ ਮੇਰੇ ਥੋੜਾ ਬਹੁਤ ਕਦੀ ਖੜ ਜਾਂਦਾ ਸੀ, ਪਰ ਹੁਣ ਨਹੀਂ, ਹਲੇ ਕੋਈ ਬੱਚਾ ਨਹੀਂ।
ਬੱਚਾ ਕੋਈ ਤੁਹਾਡੇ?
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ? ਕੀ ਆਪਣੀ ਮੰਗ ਕੀ ਕਰਦੇ ਹੋ?
ਮੈਂ ਸਿਰਫ ਇਹੀ ਚਾਹੁੰਦੀ, ਮੈਨੂੰ ਮੁੰਡਾ ਚਾਹੀਦਾ। ਮੈਂ ਵਿਆਹ ਤੋਂ ਮੈਂ ਤਲਾਕ ਨਹੀਂ ਲੈਣਾ ਚਾਹੁੰਦੀ, ਮੈਂ ਨਹੀਂ ਚਾਹੁੰਦੀ। ਮੈਂ ਬਿਲਕੁਲ।
ਮਤਲਬ ਵਸਣਾ ਚਾਹੁੰਦੇ ਤੁਸੀਂ ਇੱਥੇ?
ਮੈਂ ਕਿਉਂ ਤਲਾਕ ਲਵਾਂ? ਮੇਰੀ ਕੀ ਗਲਤੀ ਹੈ? ਮੈਂ ਤਾਂ ਕੋਈ ਗਲਤੀ ਨਹੀਂ ਕੀਤੀ ਨਾ।
ਇਦਾਂ ਹੀ ਜਿੱਦਾਂ ਹੁਣ ਤੁਸੀਂ ਫੋਨ ਕੀਤਾ, ਇਦਾਂ ਹੀ ਇਗਨੋਰ ਕਰਦੇ ਨੇ ਹਰ ਟਾਈਮ ਤੁਹਾਨੂੰ?
ਹਾਂ- ਹਾਂਜੀ, ਅੱਜ ਸਵੇਰ ਤੋਂ ਇਦਾਂ ਹੀ ਕਰ ਰਹੇ ਨੇ।
ਤੇ ਹੁਣ ਕਿੰਨੀ ਕੁ ਦੇਰ
ਕਦੀ ਮੈਂ ਇੱਥੇ ਚੱਲਾ ਵਾ, ਕਦੀ ਮੈਂ ਉੱਥੇ ਚੱਲਾ ਵਾ।
ਹੁਣ ਕਿੰਨੀ ਕੁ ਦੇਰ ਤੁਸੀਂ ਇੱਦਾਂ ਹੀ ਬਾਹਰ ਬੈਠੇ ਰਹੋਗੇ? ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਆਇਆ ਸੀ, ਮੇਰੇ ਖਿਆਲ ਉਹ ਵੀ ਚਲ ਗਿਆ ਹੋਇਆ ਇੱਥੋਂ।
ਹਾਂਜੀ, ਉਹ ਵੀ ਚਲੇ ਗਏ ਨੇ।
ਤੇ ਹੁਣ ਕਿੰਨੀ ਕੁ ਦੇਰ, ਅੱਧੀ ਰਾਤ ਹੋ ਚੁੱਕੀ, ਕਿੰਨੀ ਕੁ ਦੇਰ ਇੱਥੇ ਬੈਠੇ ਰਹੋਗੇ? ਕਿਉਂਕਿ ਆਪਣੇ ਘਰ ਦੇ ਨਾਲ ਜਾ ਕੇ ਤੁਸੀਂ ਸਵੇਰੇ ਗੱਲਬਾਤ ਵੀ ਕਰ ਸਕਦੇ ਹੋ।
ਮੈਂ ਕਾ ਕੀ ਕਰਾਂ, ਮੈਨੂੰ ਉਹੀ ਸਮਝ ਨਹੀਂ ਆਉਂਦੀ ਵੀ ਮੇਰਾ ਘਰ
ਤੁਸੀਂ ਆਪਣੀ ਆਪਣੀ ਫੈਮਿਲੀ ਨੂੰ ਕਦੋਂ ਇਨਫੋਰਮ ਕੀਤਾ?
ਮੈਂ ਆਪਣੀ ਮਾਰਨਿੰਗ ਚ ਇਨਫੋਰਮ ਕੀਤਾ।
ਮੈਂ ਇਹਦੇ ਮਤਲਬ ਕੀ ਕੰਮ ਹੈ ਇਹਦੇ ਵਿੱਚ ਹਸਬੰਡ ਵਾਈਫ ਦਾ?
ਉਹ ਮਤਲਬ ਇੱਕ ਹਿਸਾਬ ਦਾ ਕਹਿ ਲਓ ਸਿਕਿਉਰਿਟੀ ਗਾਰਡ ਬਿਠਾਇਆ ਹੋਇਆ ਸੀ ਆਪਣੇ ਵਾਸਤੇ ਹੁਣ ਬੋਡੀ।
ਕਿਹਦੇ ਤੋਂ ਕਿਹਦੇ ਤੋਂ ਡਰ ਆ ਉਹਨਾਂ ਨੂੰ?
ਉਹੀ ਤਾਂ ਗੱਲ ਹੈ, ਕੱਲੀ ਕੁੜੀ ਸੀਗੀ ਘਰੇ, ਕੱਲੀ ਕੁੜੀ ਉਹੀ ਤਾਂ ਮੈਂ ਕਹਿੰਦੀ ਵੀ ਕੱਲੀ ਕੁੜੀ ਹਾਂਜੀ।
ਮਤਲਬ ਤੁਹਾਡੇ ਤੋਂ ਡਰ ਆ ਉਹਨਾਂ ਨੂੰ? ਕਿ ਮੁੰਡੇ ਬੁਲਾਣੇ ਪੈ ਰਹੇ ਆ ਕੁੜੀ ਕਰਕੇ?
ਹਾਂਜੀ, ਦੇਖ ਲਓ, ਮੇਰੇ ਮਾਪੇ ਤਾਂ ਬਾਅਦ ਚ ਆਏ ਆ ਨਾ।
ਅਸੀਂ ਤੇ ਕੁਛ ਕਹਿੰਦੇ ਆਂ ਤੇ ਬਾਹਰ ਖੜੀ ਆਂ ਤੇ
ਮੇਰੇ ਚਲੋ ਸਾਡੇ ਸਾਡੇ ਘਰ ਦੇ ਤਾਂ ਆਹੀ ਆ, ਉਹਨਾਂ ਨੇ ਦੇਖੋ ਅੰਦਰ ਕਿੰਨੇ ਜਣੇ ਬੁਲਾਏ ਹੋਏ ਨੇ।
ਮਤਲਬ ਰਿਸ਼ਤੇਦਾਰ ਪੂਰੇ ਇਕੱਠੇ ਕੀਤੇ ਹੋਏ ਆ।
ਰਿਸ਼ਤੇਦਾਰ ਨਹੀਂ ਹੈਗੇ, ਆਂਢ ਗੁਆਂਢ ਹੀ ਸਾਰੇ ਬੁਲਾਏ ਹੋਏ, ਕੋਈ ਡੀਐਸਪੀ ਰਿਟਾਇਰ, ਕੋਈ ਕੁਛ ਰਿਟਾਇਰ, ਉਹੀ।
ਨਹੀਂ, ਜਿੰਨੇ ਵੀ ਆਏ ਤੁਹਾਨੂੰ ਕੋਈ ਜਾਣਦਾ ਸੀ?
ਮੈਨੂੰ ਏਦਾਂ ਨਹੀਂ, ਬਸ ਆਂਢ ਗੁਆਂਢ ਨੇ।
ਅੱਛਾ, ਆਂਢ ਗੁਆਂਢੀ ਹੈ।
ਆਂਢ ਗੁਆਂਢ ਹੀ ਨੇ।
ਨਹੀਂ, ਜਿਹੜੇ ਦੱਸੇ ਜਾ ਰਹੇ ਕਿ
ਆਪਣੇ ਸਕੇ ਤਾਏ, ਆਪਣੇ ਸਕੇ ਚਾਚੇ, ਆਪਣੀ ਆ ਭੂਆ ਇੱਥੇ ਰਹਿੰਦੀ ਆ।
ਨਹੀਂ, ਜਿਹੜੇ ਕਹਿ ਰਹੇ ਸੀ ਮੁੰਡੇ ਬੁਲਾਏ, ਜਿਹੜੇ ਉਹਨਾਂ ਨੇ ਮੁੰਡੇ ਜਿਹੜੇ ਬੁਲਾਏ, ਉਹਨਾਂ ਚੋਂ ਕੋਈ ਪਹਿਚਾਣ ਸੀ ਕਿਸੇ ਦੀ?
ਹਾਂਜੀ। ਹਾਂਜੀ, ਮੈਂ ਮੈਂ ਤੁਹਾਨੂੰ ਮੈਂ ਦਿਖਾ ਸਕਦੀ ਹਾਂ, ਮਾਡਲ ਟਾਊਨ 'ਚ ਹੈਗਾ ਇੱਕ ਉਣਾਸੀ ਸ਼ਾਇਦ ਕੈਫੇ ਹੈਗਾ ਜਾਂ ਫਿਰ ਛਿਆਨਵੇਂ।
ਅੱਛਾ।
ਉੱਥੇ ਉਹ ਮੁੰਡਾ ਕੰਮ ਕਰਦਾ ਹੈ, ਮਨੀ ਨਾਮ ਹੈ ਉਹਦਾ, ਉਹ ਵੀ ਵਿੱਚ ਬੈਠਾ ਸੀਗਾ। ਇੱਕ ਸਾਗਰ ਹੈਗਾ, ਠੀਕ ਹੈ, ਉਹ ਗੱਡੀ ਚਲਾਉਂਦਾ ਹੈ, ਉਹ ਵੀ ਵਿੱਚ ਹੀ ਸੀਗਾ, ਠੀਕ ਹੈ।
ਹੂੰ।
ਉਹਨੂੰ ਕਮਾਏਗਾ।
ਇੱਕ ਹੋਰ ਸੀਗਾ, ਉਹਦਾ ਨਾਮ ਮੈਨੂੰ ਯਾਦ ਨਹੀਂ।